ਖੁਦਕੁਸ਼ੀ ਪੀੜਤ ਪਰਿਵਾਰ ਦਾ ਕਰਜ਼ਾ ਖਤਮ ਕਰੋ।
ਖਤਮ ਕਰੋ, ਖਤਮ ਕਰੋ।
ਯੂਨੀਅਨ ਬੈਂਕ ਮੈਨੇਜਰ ਵੱਲੋਂ ਕੀਤੀ ਧੱਕੇਸ਼ਾਹੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸੇ ਵੀ ਕਿਸਾਨ ਮਜ਼ਦੂਰ
PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਬੈਂਕ ਵੱਲੋਂ ਬੇਘਰ ਕੀਤੀ ਵਿਧਵਾ ਔਰਤ ਦੇ ਘਰ ਦੀ ਪਹਿਰੇਦਾਰੀ ਦਾ ਅੱਜ ਪੰਜਵਾਂ ਦਿਨ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜ਼ਿਲ੍ਹਾ ਆਗੂਆਂ ਦੀ ਮੀਟਿੰਗ ਧਾਰੀਵਾਲ ਵਿਖੇ ਗਗਨਦੀਪ ਕੌਰ ਦੇ ਗ੍ਰਹਿ ਵਿਖੇ ਹੋਈ, ਜਿਸ ਵਿੱਚ ਬੋਲਦਿਆਂ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਮੰਝਾਂਵਾਲੀ ਨੇ ਕਿਹਾ ਕਿ ਯੂਨੀਅਨ ਬੈਂਕ ਆਫ ਇੰਡੀਆ ਧਾਰੀਵਾਲ ਵੱਲੋਂ ਵਿਧਵਾ ਔਰਤ ਨਾਲ ਵੱਡੀ ਧੱਕੇਸ਼ਾਹੀ ਕਰਦਿਆਂ ਉਹਨਾਂ ਦੇ ਘਰਾਂ ਨੂੰ ਤਾਲੇ ਲਗਾ ਕੇ ਸੜਕ ਤੇ ਰੁਲਣ ਲਈ ਮਜਬੂਰ ਕੀਤਾ ਸੀ, ਜਿਸ ਦਾ ਸਖਤ ਨੋਟਿਸ ਲੈਂਦਿਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਵਿਧਵਾ ਔਰਤ ਨੂੰ ਘਰ ਦਾਖਲ ਕਰਵਾਇਆ ਗਿਆ ਅਤੇ ਉਸ ਸਮੇਂ ਤੋਂ ਲਗਾਤਾਰ ਪਰਿਵਾਰ ਦਾ ਵਿਸ਼ਵਾਸ ਬਹਾਲ ਕਰਨ ਲਈ ਜਥੇਬੰਦੀ ਦੇ ਵਰਕਰ ਘਰ ਦੇ ਸਾਹਮਣੇ ਮੋਰਚਾ ਲਗਾ ਕੇ ਬੈਠੇ ਹੋਏ ਹਨ। ਨਾਲ ਹੀ ਆਗੂਆਂ ਨੇ ਮੰਗ ਕੀਤੀ ਕਿ ਪਰਿਵਾਰ ਦਾ ਪੂਰਾ ਕਰਜ਼ਾ ਖਤਮ ਕਰਕੇ ਕਰਜ਼ੇ ਕਾਰਨ ਹੋਈ ਖੁਦਕਸ਼ੀ ਦਾ 10 ਲੱਖ ਰੁਪਇਆ ਮੁਆਵਜ਼ਾ ਦਿੱਤਾ ਜਾਵੇ। ਇਸ ਤੋਂ ਅੱਗੇ ਉਹਨਾਂ ਨੇ ਕਿਹਾ ਕਿ ਯੂਨੀਅਨ ਵੱਲੋਂ ਇਸ ਕੇਸ ਦੇ ਨਿਪਟਾਰੇ ਲਈ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਮੰਗ ਪੱਤਰ ਸੌਂਪਿਆ ਜਾਵੇਗਾ। ਇਸ ਮੌਕੇ ਤੇ ਗੁਰਪ੍ਰਤਾਪ ਸਿੰਘ, ਅਵਤਾਰ ਸਿੰਘ, ਮਾਸਟਰ ਨਿਰਮਲ ਸਿੰਘ, ਰਜਿੰਦਰ ਗੋਲਡੀ, ਸਵਰਨ ਸਿੰਘ ਕਲੇਰ, ਬਚਨ ਸਿੰਘ, ਜੈਮਲ ਸਿੰਘ, ਸਦੀਕ ਮਸੀਹ, ਡਾਕਟਰ ਕਾਲਰਾ, ਹਰਦੀਪ ਸਿੰਘ, ਬੱਜੂ ਮਾਨ, ਦਵਿੰਦਰ ਕੌਰ, ਅਮਰਜੀਤ ਕੌਰ, ਮਹਿੰਦਰ ਕੌਰ, ਨਿਰਮਲ ਕੌਰ, ਗਗਨਦੀਪ ਕੌਰ ਤੋਂ ਇਲਾਵਾ ਵੱਡੀ ਗਿਣਤੀ 'ਚ ਕਿਸਾਨ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ ਇਹ ਪੀੜਤ ਪਰਿਵਾਰ ਦੇ ਨਾਲ ਯੂਨੀਅਨ ਬੈਂਕ ਨੇ ਇਹਨਾਂ ਦਾ ਘਰ ਕੁਰਕ ਕਰਕੇ ਉਹਨੂੰ ਤਾਲਾ ਲਾ ਕੇ ਸੀਲ ਕੀਤਾ ਗਿਆ ਸੀ, ਜਿਹਦੇ ਸਬੰਧ ਵਿੱਚ ਜਥੇਬੰਦੀ ਵੱਲੋਂ ਫੈਸਲਾ ਲਿਆ ਵੀ ਅਸੀਂ ਕਿਸੇ ਵੀ ਕਿਸਾਨ ਜਾਂ ਮਜ਼ਦੂਰ ਉਹਦੇ ਮਤਲਬ ਘਰ, ਉਹਦਾ ਸੰਦ, ਉਹਦੀ ਜ਼ਮੀਨ ਵੀ ਕਰਜ਼ੇ ਬਦਲੇ ਕੁਰਕੀ ਨਹੀਂ ਹੋਣ ਦਿਆਂਗੇ। ਤੇ ਇਹਦੇ ਸਬੰਧ 'ਚ ਸਾਡੀ ਪੰਜਾਬ ਤੇ ਕੇਂਦਰ ਸਰਕਾਰ ਤੋਂ ਮੰਗ ਵੀ ਆ ਕਿ ਆਉਣ ਵਾਲੇ ਕਿਸੇ ਵੀ ਕਿਸਾਨ ਦੀ ਮਤਲਬ ਕਰਜ਼ੇ ਬਦਲੇ ਕੁਰਕੀ ਕਰਨੀ ਜਿਹੜੀ ਉਹ ਬੰਦ ਕੀਤੀ ਜਾਵੇ ਤੇ ਬਿਨਾਂ ਵਿਆਜ ਤੋਂ ਜਿਹੜੇ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਲੋੜ ਅਨੁਸਾਰ ਜਿਹੜੇ ਕਰਜ਼ੇ ਦਿੱਤੇ ਜਾਣ। ਅੱਜ ਇਹ ਜਿਹੜਾ ਸਾਡਾ ਵਾ ਵੀ ਉਸ ਪਰਿਵਾਰ ਦੀ ਅਸੀਂ ਪੀੜਤ ਪਰਿਵਾਰ ਦੀ ਲਗਾਤਾਰ ਪਹਿਰੇਦਾਰੀ ਜਿਹੜੀ ਕੀਤੀ ਜਾ ਰਹੀ ਆ। ਅੱਜ ਸਾਡਾ ਇਹ ਜਿਹੜਾ ਮੋਰਚਾ ਇਹ ਪੰਜਵੇਂ ਦਿਨ ਦੇ ਵਿੱਚ ਦਾਖਲ ਆ ਤੇ ਲਗਾਤਾਰ ਓਨਾ ਚਿਰ ਚੱਲੂਗਾ ਜਿੰਨਾ ਚਿਰ ਤੱਕ ਇਹ ਪਰਿਵਾਰ ਦਾ ਮਤਲਬ ਪੰਜਾਬ ਸਰਕਾਰ ਤੇ ਬੈਂਕ ਪ੍ਰਸ਼ਾਸਨ ਜਿਹੜਾ ਉਹ ਕੋਈ ਨਿਬੇੜਾ ਨਹੀਂ ਕਰਦਾ। ਸਾਡੀ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀ ਵੱਲੋਂ ਮੀਟਿੰਗ ਕਰਕੇ ਤੇ ਅਸੀਂ ਪੰਜਾਬ ਸਰਕਾਰ ਨੂੰ ਇੱਕ ਮੰਗ ਪੱਤਰ ਵੀ ਦੇਵਾਂਗੇ ਪਰਿਵਾਰ ਵੱਲੋਂ ਵੀ ਇਸ ਪਰਿਵਾਰ ਦਾ ਜਿਹੜਾ ਸਮੁੱਚਾ ਕਰਜ਼ਾ ਖਤਮ ਕੀਤਾ ਜਾਵੇ ਤੇ ਜਿਹੜਾ ਇਹਨਾਂ ਦੇ ਮਤਲਬ ਜੀ ਦੀ ਖੁਦਕੁਸ਼ੀ ਹੋਈ ਆ, ਉਹਦਾ ਬਕਾਇਦਾ ਤੌਰ ਤੇ ਪੁਲਿਸ ਕਾਰਵਾਈ ਵੀ ਹੋਈ ਆ, ਪੋਸਟਮਾਰਟਮ ਵੀ ਹੋਇਆ, ਵੀ ਉਹ ਪਰਿਵਾਰ ਨੂੰ ਜਿਹੜਾ 10 ਲੱਖ ਰੁਪਈਆ ਜਿਹੜਾ ਮੁਆਵਜ਼ਾ ਦਿੱਤਾ ਜਾਵੇ। ਇਹ ਸਾਡੀ ਜਿਹੜੀ ਮੰਗ ਆ। ਇਸ ਕਰਕੇ ਇਹ ਸਾਡਾ ਮੋਰਚਾ ਓਨਾ ਚਿਰ ਤੱਕ ਜਾਰੀ ਰਹੂਗਾ ਜਿੰਨਾ ਚਿਰ ਤੱਕ ਕੋਈ ਨਿਬੇੜਾ ਨਹੀਂ ਕਰਦੀ ਪੰਜਾਬ ਸਰਕਾਰ।
ਜਿਹੜੀ ਬੈਂਕ ਅਧਿਕਾਰੀ ਨਾਲ ਤੁਹਾਡੀ ਗੱਲਬਾਤ ਹੋਈ ਆ, ਕੀ ਗੱਲਬਾਤ ਹੋਈ ਜੀ?
ਅਜੇ ਬੈਂਕ ਅਧਿਕਾਰੀਆਂ ਦੇ ਨਾਲ ਜਿਹੜੀ ਅਸੀਂ ਗੱਲ ਚਾਹੁੰਦੇ ਆ, ਉਸ ਗੱਲ ਤੇ ਜਿਹੜੇ ਉਹ ਬੈਂਕ ਅਧਿਕਾਰੀ ਜਿਹੜੇ ਨਹੀਂ ਆਉਂਦੇ। ਉਹ ਕਹਿੰਦੇ ਵੀ ਅਸੀਂ ਮਤਲਬ ਪੈਸੇ ਸਾਨੂੰ ਦਿਓ। ਅਸੀਂ ਕਿਹਾ ਵੀ ਪੈਸੇ ਪਰਿਵਾਰ ਕੋਲ ਹੈ ਨਹੀਂ ਆ, ਅਸੀਂ ਕਿਵੇਂ ਤੁਹਾਨੂੰ ਮਤਲਬ ਕਹਿ ਦਈਏ ਵੀ ਇਹ ਪਰਿਵਾਰ ਪੈਸੇ ਦੇਊਗਾ? ਪਰਿਵਾਰ ਦੀ ਹਾਲਤ ਹੀ ਨਹੀਂ ਪੈਸੇ ਦੇਣ ਜੋਗੀ। ਇਸ ਕਰਕੇ ਉਹ ਜਿਹੜੀ ਗੱਲ ਆ ਉਹਨਾਂ ਦੀ ਵੀ ਉਹ ਗਲਤ ਆ। ਸਾਡੀ ਮੰਗ ਹੈ ਕਿ ਪਰਿਵਾਰ ਦਾ ਸਮੁੱਚਾ ਕਰਜ਼ਾ ਜਿਹੜਾ ਉਹ ਮਾਫ ਕੀਤਾ ਜਾਵੇ ਤੇ ਪਰਿਵਾਰ ਨੂੰ ਜਿਹੜਾ ਜੀ ਜਿਹੜਾ ਇਹਨਾਂ ਦਾ ਇਸ ਕਰਜ਼ੇ ਦੁੱਖੋਂ ਖੁਦਕੁਸ਼ੀ ਕਰ ਗਿਆ, ਉਹਦਾ ਮੁਆਵਜ਼ਾ ਜਿਹੜਾ ਫੌਰੀ ਦਿੱਤਾ ਜਾਵੇ।
ਹਾਂਜੀ ਸਰ, ਦੱਸ ਦਿਓ, ਕਿਸਾਨਾਂ ਦਾ ਮੋਰਚਾ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਪੰਜਵੇਂ ਦਿਨ ਚ ਦਾਖਲ ਹੋ ਗਿਆ ਵਾ ਤੇ ਕੀ ਕਹਿਣਾ ਚਾਹੁੰਦੇ ਨੇ?
ਮੈਂ ਜੀ ਗੁਰਪ੍ਰਤਾਪ ਸਿੰਘ, ਬਲਾਕ ਪ੍ਰਧਾਨ ਪੁਰਾਣਾ ਸ਼ਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਅਸੀਂ ਇੱਥੇ ਜਿਹੜਾ ਲਗਭਗ ਪੰਜਵੇਂ ਦਿਨ ਦੇ ਵਿੱਚ ਦਾਖਲ ਹੋ ਗਏ ਆ। ਇੱਥੇ ਜਿਹੜਾ ਪੱਕਾ ਮੋਰਚਾ ਅਸੀਂ ਲਗਾਇਆ ਹੋਇਆ, ਇਹ ਘਰ ਦੀ ਪਹਿਰੇਦਾਰੀ ਜਿਹੜੀ ਹੈ ਉਹ ਕਰ ਰਹੇ ਆ, ਕਿਉਂਕਿ ਇਸ ਕਰਕੇ ਹੀ ਕਰ ਰਹੇ ਆ ਕਿ ਜਿਹੜੇ ਪਰਿਵਾਰ ਦੇ ਨਾਲ ਧੱਕਾ ਹੋਇਆ, ਉਹਨਾਂ ਦੇ ਮਨ ਦੇ ਅੰਦਰ ਇੱਕ ਐਡਾ ਵੱਡਾ ਜਿਹੜਾ ਸ਼ੰਕਾ ਖੜਾ ਹੋ ਗਿਆ ਸੀ ਕਿ ਬੈਂਕ ਵਾਲੇ ਜਿਹੜੇ ਨੇ ਜਾਂ ਜਿਹੜਾ ਇੱਥੋਂ ਦਾ ਸਿਸਟਮ ਹੈ, ਪੁਲਿਸ ਹੈ ਜਾਂ ਤਹਿਸੀਲਦਾਰ ਹੈ, ਉਹ ਕਿਸੇ ਵੇਲੇ ਵੀ ਆ ਕੇ ਸਾਨੂੰ ਧੱਕੇ ਮਾਰ ਕੇ ਬਾਹਰ ਕੱਢ ਸਕਦਾ ਹੈ। ਇਸ ਦੇ ਵਿਰੋਧ ਦੇ ਵਿੱਚ ਆਪਾਂ ਉਹਨਾਂ ਨੂੰ ਹੌਸਲਾ ਦੇਣ ਵਾਸਤੇ ਤੇ ਉਹਨਾਂ ਦਾ ਵਿਸ਼ਵਾਸ ਬਹਾਲ ਕਰਨ ਵਾਸਤੇ ਆਪਾਂ ਇੱਥੇ ਜਿਹੜਾ ਪੰਜਵੇਂ ਦਿਨ 'ਚ ਦਾਖਲ ਹੋਏ ਆ, ਬੈਠੇ ਆ ਲਗਾਤਾਰ, ਕਿ ਉਹਨਾਂ ਨੂੰ ਵਿਸ਼ਵਾਸ ਹੋ ਜੇ ਕਿ ਜੇ ਜਥੇਬੰਦੀ ਨੇ ਕੋਈ ਕਦਮ ਚੁੱਕਿਆ ਤੇ ਉਹ ਕਦਮ ਜਿਹੜਾ ਉਹ ਬਿਲਕੁਲ ਜਥੇਬੰਦੀ ਲਗਾਤਾਰ ਸਾਡੇ ਨਾਲ ਹੈ। ਜੇ ਆਪਾਂ ਮੰਨ ਲਓ ਇੱਕ ਦੋ ਮਹੀਨੇ ਬਾਅਦ ਬੈਠ ਕੇ ਆਪਾਂ ਚਲੇ ਵੀ ਜਾਂਦੇ ਆ ਤੇ ਬਾਅਦ ਦੇ ਵਿੱਚ ਵੀ ਇਹਨਾਂ ਨੂੰ ਇਹ ਪੱਕਾ ਵਿਸ਼ਵਾਸ ਦਾ ਰਹੇਗਾ ਕਿ ਜੇ ਜਥੇਬੰਦੀ ਵਾਲੇ ਜਿਹੜੇ ਵੀਰ ਨੇ, ਹੁਣ ਜਦੋਂ ਆਪਾਂ ਆਵਾਜ਼ ਮਾਰਾਂਗੇ ਉਸੇ ਵੇਲੇ ਹਾਜ਼ਰ ਹੋਣਗੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਡੀਸੀ ਗੁਰਦਾਸਪੁਰ, ਉਹਨਾਂ ਨੂੰ ਅਗਲੇ ਹਫ਼ਤੇ ਜਿਹੜਾ ਇਹਦੇ ਸੰਬੰਧ ਵਿੱਚ ਮੰਗ ਪੱਤਰ ਵੀ ਸੌਂਪਾਂਗੇ ਕਿ ਜਿਹੜੀ ਇਹਨਾਂ ਦਾ ਕਰਜ਼ਾ ਉਹ ਵੀ ਮਾਫ ਕੀਤਾ ਜਾਵੇ, ਇਹਨਾਂ ਦਾ ਘਰ ਦਾ ਜਿਹੜਾ ਜੋ ਉਹਨਾਂ ਨੇ ਕਾਰਵਾਈ ਕੀਤੀ ਹੈ ਕੁਰਕੀ ਦੀ, ਉਹ ਸਾਰੀ ਖਤਮ ਕਰਕੇ ਕਾਰਵਾਈ ਇਹਨਾਂ ਨੂੰ ਨਾਲ ਜਿਹੜਾ ਬਣਦਾ ਮੁਆਵਜ਼ਾ ਜਿਹੜਾ ਖੁਦਕੁਸ਼ੀ ਦਾ, ਉਹ ਵੀ ਦਿੱਤਾ ਜਾਵੇ।
ਜੇ ਬੈਂਕ ਅਧਿਕਾਰੀ ਤੁਹਾਡੀਆਂ ਗੱਲਾਂ ਨਹੀਂ ਮੰਨਦੇ ਤੇ ਅਗਾਂਹ ਤੁਹਾਡਾ ਕਿਸਾਨਾਂ ਦਾ ਕੀ ਸਟੈਪ ਹੋਏਗਾ?
ਬਿਲਕੁਲ ਜੀ, ਅਸੀਂ ਤਾਂ ਜਿੰਨਾ ਚਿਰ ਤੱਕ ਇਹ ਸਾਰੇ ਜਿਹੜੇ ਤੁਹਾਨੂੰ ਦੱਸੀਆਂ ਕਾਰਵਾਈਆਂ ਕਿ ਇਹਨਾਂ ਦੇ ਕਰਜ਼ਾ ਮਾਫੀ ਦੇ ਜਿਹੜੇ ਪੂਰੀ ਕਾਰਵਾਈ ਨਹੀਂ ਚੱਲਦੀ ਤੇ ਨਾਲ ਜਿਹੜਾ ਮੁਆਵਜ਼ਾ ਨਹੀਂ ਮਿਲਦਾ, ਆਪਾਂ ਜਿਹੜਾ ਇਹਨਾਂ ਦੇ ਸਮਰਥਨ ਦੇ ਵਿੱਚ ਲਗਾਤਾਰ ਜਿਹੜਾ ਉਹ ਚੱਲਦੇ ਰਵਾਂਗੇ।
ਅੱਛਾ ਜੀ।